ਸ਼ੰਭੂ ਮੋਰਚੇ 'ਚ ਰੇਲਵੇ ਟਰੈਕ ਉੱਤੇ ਸ਼ਾਮਲ ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਭਰਾ, ਨੌਜਵਾਨ ਵੀਰ ਤੇ ਬਹੁਤ ਹੀ ਸਤਿਕਾਰਯੋਗ ਮਾਤਾ ਭਾਗੋ ਦੀਆਂ ਵਾਰਸਾਂ, ਸਾਡੀਆਂ ਸਤਿਕਾਰਯੋਗ ਭੈਣਾਂ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਐ। ਤਿੰਨ ਸਾਡੇ ਉਹ ਨੌਜਵਾਨ ਜਿਹੜੇ ਸਰਕਾਰ ਨੇ ਬੇਕਸੂਰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤੇ ਐ, ਉਹਨਾਂ ਦੀ ਰਿਹਾਈ ਨੂੰ ਲੈ ਕੇ ਅੱਜ ਆਪਾਂ ਚੌਥੇ ਦਿਨ ਦੇ ਵਿੱਚ ਸ਼ਾਮਲ ਆ। ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਹੋਈਆਂ, ਜਾਣੀ ਹਾਲਾਤ ਚਿੰਤਾਜਨਕ ਹੈ। ਹਾਲਾਤ ਸਾਡੇ ਵਾਸਤੇ ਇਸ ਕਰਕੇ ਚਿੰਤਾਜਨਕ ਹੈ ਕਿਉਂਕਿ ਜੇਲ੍ਹ ਵਿੱਚ ਬੰਦ ਤਿੰਨ ਨੌਜਵਾਨਾਂ ਦੇ ਵਿੱਚੋਂ ਅਨੀਸ਼ ਖਟਕੜ, ਜਿਹਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਆ, ਮਰਨ ਵਰਤ ਰੱਖਿਆ ਹੋਇਆ ਜੇਲ੍ਹ ਦੇ ਵਿੱਚ, ਜਾਣੀ ਹਰ ਰੋਜ਼ ਉਹਦੀ ਹਾਲਾਤ ਹਾਲਾਤ ਹੈ ਜਿਹੜੇ, ਉਹਦੀ ਸਿਹਤ ਹੈ ਉਹ ਵਿਗੜਦੀ ਜਾ ਰਹੀ ਹੈ।
ਖਾਣ ਨੂੰ ਟਾਈਮ ਖਾਣ ਨੂੰ ਟਾਈਮ ਦੇ।
ਜਾਣੀ ਇੱਥੋਂ ਦੀਆਂ ਬੇਸ਼ਰਮ ਸਰਕਾਰਾਂ, ਸਰਕਾਰ ਚਾਹੇ ਹਰਿਆਣੇ ਦੀ ਹੈ, ਸਰਕਾਰ ਚਾਹੇ ਪੰਜਾਬ ਦੀ ਹੈ, ਸਰਕਾਰ ਚਾਹੇ ਕੇਂਦਰ ਹੈ, ਸਾਡੇ ਮਨਾਂ ਦੇ ਵਿੱਚ ਇਹ ਭਰਮ ਭੁਲੇਖੇ ਹੁੰਦੇ ਐ। ਅਧਿਕਾਰੀ ਇਹ ਗੱਲਾਂ ਖੜੀਆਂ ਕਰਦੇ ਐ, ਸਾਨੂੰ ਵੰਡ ਕੇ ਵੇਖਦੇ ਐ ਕਿ ਹਰਿਆਣੇ ਨਾਲ ਸੰਬੰਧਿਤ ਮਸਲਾ ਹੈ, ਸਾਨੂੰ ਵੰਡ ਕੇ ਦੇਖਦੇ ਆ ਕਿ ਪੰਜਾਬ ਨਾਲ ਸੰਬੰਧਿਤ ਮਸਲਾ ਹੈ। ਪਰ ਆਪਣੀ ਜਥੇਬੰਦੀਆਂ ਦੀ ਇਹ ਮਨਸਾ ਇੱਕੋ ਹੈ ਕਿ ਪ੍ਰਬੰਧ ਰਾਜ ਕਰਨ ਵਾਲੇ ਲੋਕ, ਇਸ ਸਿੰਘਾਸਨ ਤੇ ਮੌਜੂਦ ਲੋਕ, ਇਹ ਸਿਸਟਮ ਇੱਕ ਸਰੀਰ ਦੀ ਤਰ੍ਹਾਂ ਹੈ। ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਜਿਵੇਂ ਸਾਡਾ ਇੱਕ ਸਰੀਰ ਹੁੰਦਾ ਹੈ, ਉਸੇ ਤਰ੍ਹਾਂ ਇਹ ਸਰਕਾਰਾਂ ਦੇ ਪ੍ਰਬੰਧ ਹੈ। ਪੈਰ ਤੇ ਸੱਟ ਵੱਜੇ, ਚਾਹੇ ਸਾਡੇ ਸਰੀਰ ਤੇ ਕਿਸੇ ਹੋਰ ਜਗ੍ਹਾ ਤੇ ਸੱਟ ਵੱਜੇ, ਇੱਕੋ ਜਿਹਾ ਦਰਦ ਮਹਿਸੂਸ ਹੁੰਦਾ ਸਾਨੂੰ। ਆ ਜਿੱਥੇ ਅਸੀਂ ਬੈਠੇ ਆ, ਸਾਡੇ ਪੰਜਾਬ ਦੇ ਹਾਕਮ ਭਰਮ ਪਾਲਦੇ ਜਾਂ ਹਰਿਆਣੇ ਦੇ ਹਾਕਮ ਭਰਮ ਪਾਲਦੇ ਆ ਕਿ ਪੰਜਾਬ ਦੇ ਵਿੱਚ ਬੈਠੇ ਆ, ਪਰ ਆਪਾਂ ਨੂੰ ਗੱਲਾਂ ਸਾਫ਼ ਹੈ ਕਿ ਅਸੀਂ ਸਰਕਾਰ ਦੀ, ਕੇਂਦਰ ਸਰਕਾਰ ਦੀ ਉਹ ਸਾਹ ਰਗ ਦੱਬੀ ਹੋਈ ਹੈ ਜਿਹੜੀ ਸੌਖਿਆ ਨਹੀਂ ਦੱਬੀ ਜਾ ਸਕਦੀ। ਆਹ ਰੇਲਵੇ ਲਾਈਨ ਸਰਕਾਰ ਦੀ ਸ਼ਾਹ ਰਗ ਹੈ ਕੇਂਦਰ ਸਰਕਾਰ ਦੀ। ਇਹਦੇ ਬਾਵਜੂਦ ਬੇਸ਼ਰਮ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਅੱਜ ਤੱਕ, ਸਗੋਂ ਘੇਸਲ ਮਾਰੀ ਹੋਈ ਹੈ, ਚੁੱਪ ਵੱਟੀ ਹੋਈ ਹੈ। ਤੇ ਸਾਡੀ ਫੇਰ ਅਨਸਰ ਦੀ ਲੋੜ ਹੈ ਇਸ ਗੱਲ ਦੇ ਵਿੱਚੋਂ ਕਿ ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ।
ਉਹ ਸਰਕਾਰ ਜਾਗੂ ਵੀ ਕਦੋਂ ਆਪਦੀ ਕੁੰਭਕਰਨੀ ਨੀਂਦ ਦੇ ਵਿੱਚੋਂ? ਉਹਨੂੰ ਜਗਾਉਣ ਵਾਸਤੇ ਸਾਨੂੰ ਉਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਪੈਣੇ ਐ। ਧਰਤੀ ਚਾਹੇ ਪੰਜਾਬ ਦੀ ਹੈ, ਚਾਹੇ ਹਰਿਆਣੇ ਦੀ ਹੈ, ਉਹ ਹਾਲਾਤ ਪੈਦਾ ਕਰਾਉਣ ਤੇ ਲੱਗੀਆਂ ਸਰਕਾਰਾਂ। ਅਸੀਂ ਨਹੀਂ ਚਾਹੁੰਦੀਆਂ, ਆਪਣੇ ਫੋਨ ਦੋਵੇਂ ਨਹੀਂ ਚਾਹੁੰਦੇ ਕਿ ਅਸੀਂ ਆਹ ਰੇਲਵੇ ਲਾਈਨਾਂ ਬੰਦ ਕਰਕੇ ਲੋਕਾਂ ਦੀ ਖੱਜਲ ਖੁਆਰੀ ਦੇ ਵਿੱਚ ਵਾਧਾ ਕਰੀਏ। ਸਰਕਾਰ ਨੇ ਮਨਸਾ ਬਣਾਈ ਹੋਈ ਆਪਦੀ। ਸਰਕਾਰ ਨੇ ਲੋਕਾਂ ਵਾਸਤੇ ਖੱਜਲ ਖੁਆਰੀਆਂ ਖੜੀਆਂ ਕੀਤੀਆਂ ਹੋਈਆਂ, ਸਮੂਹ ਕਿਰਤੀ ਲੋਕਾਂ ਵਾਸਤੇ ਖੱਜਲ ਖੁਆਰੀਆਂ ਖੜੀਆਂ ਕੀਤੀਆਂ ਹੋਈਆਂ। ਹਰ ਇੱਕ ਗੱਲ ਦੇ ਉੱਤੇ ਇਨਸਾਫ ਨਹੀਂ ਮਿਲਦਾ ਸਾਨੂੰ। ਛੋਟੀ ਛੋਟੀਆਂ ਗੱਲਾਂ ਦੇ ਉੱਤੇ ਹਰ ਰੋਜ਼ ਭਾਰਤ ਦੇ ਵਿੱਚ ਸਾਡੇ ਸਮੁੱਚੇ ਕਿਰਤੀ ਲੋਕ ਰੋਸ ਪ੍ਰਦਰਸ਼ਨ ਕਰ ਰਹੇ ਹੈ, ਸੰਘਰਸ਼ ਕਰ ਰਹੇ ਹੈ। ਇਨਸਾਫ ਲੈਣ ਵਾਸਤੇ ਲੋਕਾਂ ਨੂੰ ਸੰਘਰਸ਼ ਦੇ ਰਸਤੇ ਅਖਤਿਆਰ ਕਰਨੇ ਪੈਂਦੇ ਹੈ। ਇਸ ਕਰਕੇ ਅੱਜ ਜਿੱਥੇ ਅਸੀਂ ਬੜੇ ਕੰਮ ਦੇ ਵਿੱਚ ਫਸੇ ਹੋਏ ਆ, ਕਣਕ ਦੀ ਵਾਢੀ ਦਾ ਜ਼ੋਰ ਹੈ, ਲੰਘ ਜਾਣਾ ਕਣਕ ਦੀ ਵਾਢੀ ਦਾ ਜ਼ੋਰ। ਉਹਨਾਂ ਸਮਿਆਂ ਦੇ ਵਿੱਚ ਸਰਕਾਰ ਦੀ ਘੇਸਾ ਮਾਰਨੀ ਜਣੀ ਸਾਡੇ ਵਾਸਤੇ ਇੱਕ ਸੰਕੇਤ ਹੈ। ਆਹ ਚੋਣਾਂ ਤੋਂ ਬਾਅਦ ਦੇ ਵਿੱਚ ਸਰਕਾਰ ਜਿਹਦੀ ਮਰਜ਼ੀ ਬਣ ਜੇ, ਆਹ ਸੰਕੇਤ ਦੇ ਰਹੀਆਂ ਸਰਕਾਰਾਂ ਕਿ ਅਸੀਂ ਉਹ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਨੂੰ ਉਹਨਾਂ ਦੇ ਸੁਪਰ ਮੁਨਾਫਿਆਂ ਦੇ ਵਿੱਚ ਖੜੋਤ ਨਹੀਂ ਕਦੇ ਆਉਣ ਦੇਣੀ। ਉਹਨਾਂ ਦੇ ਸੁਪਰ ਮੁਨਾਫੇ ਜਿਹੜਾ ਸੁਰੱਖਿਅਤ ਕਰਨ ਵਾਲੀਆਂ ਨੀਤੀਆਂ ਪਾਲਿਸੀਆਂ ਅਸੀਂ ਲਾਗੂ ਕਰਾਂਗੇ। ਆਪਾਂ ਕਹਿੰਦੇ ਆ ਕਿ ਸਾਨੂੰ ਐਮਐਸਪੀ ਨਾਲ ਜੋੜੋ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰੋ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਓ। ਅਸੀਂ ਕਹਿੰਦੇ ਆ ਕਿ ਸਾਡਾ ਸਮੁੱਚਾ ਕਰਜ਼ਾ ਖਤਮ ਕਰੋ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦਾ। ਰਾਤਾਂ ਨੂੰ ਉੱਠ ਉੱਠ ਕੇ ਨਹੀਂ ਅਸੀਂ ਨੇ ਖਾਧਾ। ਇਹ ਕਰਜ਼ਾ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਸਾਡੀਆਂ ਜੇਬਾਂ ਦੇ ਵਿੱਚ ਪਾਇਆ ਤੇ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਨੂੰ ਨੀਤੀ ਪਾਲਿਸੀ ਦੇ ਤਹਿਤ ਅੰਨੇ ਮੁਨਾਫੇ ਸੁਰੱਖਿਅਤ ਕੀਤੇ ਹੈ। ਆਹ ਗੱਲ ਦਾ ਸੰਕੇਤ ਹੈ ਸਰਕਾਰ ਦੀ ਚੁੱਪ। ਜਿਹਦੀ ਮਰਜ਼ੀ ਸਰਕਾਰ ਬਣ ਜੇ, ਚਾਹੇ ਪੰਜਾਬ ਹੈ, ਹਰਿਆਣਾ, ਚਾਹੇ ਕੇਂਦਰ ਹੈ, ਜਣੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਆਹ ਸੰਘਰਸ਼ਾਂ ਤੋਂ ਪਿੱਛੇ ਹਟਦੇ ਹਾਂ, ਸੰਘਰਸ਼ਾਂ ਦੇ ਵਿੱਚ ਸਾਨੂੰ ਮਾਰ ਪੈਂਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਖੇਤੀਬਾੜੀ ਸੈਕਟਰ ਨੂੰ ਵੱਡਾ ਖਤਰਾ ਹੈ, ਕਿਉਂਕਿ ਨੀਤੀਆਂ ਪਾਲਿਸੀਆਂ ਦੇ ਤਹਿਤ ਇਹ ਆਪਦੇ ਦਿਲ ਦੀਆਂ ਗੱਲਾਂ ਕੱਢ ਚੁੱਕੀਆਂ ਸਰਕਾਰਾਂ। ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਇਹ ਮਨ ਬਣਾ ਚੁੱਕੀਆਂ ਕਿ ਅਸੀਂ ਉਹਨਾਂ ਨੀਤੀਆਂ ਪਾਲਿਸੀਆਂ ਦੇ ਤਹਿਤ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਪਾਲਿਸੀਆਂ ਤਹਿਤ, ਵਿਸ਼ਵ ਬੈਂਕ ਦੀਆਂ ਨੀਤੀਆਂ ਪਾਲਿਸੀਆਂ ਤਹਿਤ ਅਸੀਂ ਸਮੁੱਚੇ ਜਨਤਕ ਖੇਤਰ ਦੇ ਅਦਾਰੇ ਕਾਰਪੋਰੇਟ ਘਰਾਣਿਆਂ ਦੀਆਂ ਝੋਲੀਆਂ ਵਿੱਚ ਪਾਉਣੇ ਆ, ਤੇ ਉਹ ਫੈਸਲਾ ਕਰ ਚੁੱਕੇ ਐ ਕਿ ਖੇਤੀਬਾੜੀ ਸੈਕਟਰ ਨੂੰ ਅਸੀਂ ਕਾਰਪੋਰੇਟ ਸੈਕਟਰ ਦੇ ਵਿੱਚ ਤਬਦੀਲ ਕਰਨਾ ਹੈ। ਉਧਰ ਨੂੰ ਕਦਮ ਵਧਾਏ ਹੋਏ ਆ ਸਰਕਾਰਾਂ ਨੇ। ਉਹ ਹਾਲਾਤ ਪੈਦਾ ਕਰਨ ਤੇ ਲੱਗੀ ਹੋਈ ਹੈ ਭਾਰਤ ਦੀ ਸਰਕਾਰ। ਹਾਲਾਤ ਪੈਦਾ ਕੀਤੇ ਜਾਂਦੇ ਹੁੰਦੇ ਐ। ਜੇ ਹਾਲਾਤਾਂ ਤੋਂ ਅਸੀਂ ਮਿਹਨਤਕਸ਼ ਲੋਕ ਜਾਣੂ ਨਾ ਹੋਈਏ, ਅਸੀਂ ਥੜਕ ਜਾਈਏ, ਅਸੀਂ ਘਬਰਾ ਜਾਈਏ, ਅਸੀਂ ਸਬਰ ਨਾ ਰੱਖੀਏ ਤੇ ਅਸੀਂ ਆਪਦਾ ਸਿਦਕ ਨਾ ਨਿਭਾਈਏ, ਤਾਂ ਸਰਕਾਰਾਂ ਸਫਲ ਹੁੰਦੀਆਂ। ਜੇ ਭਰਾਵੋ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦੇਣਾ, ਜੇ ਅਸੀਂ ਸਾਡੀਆਂ ਜ਼ਮੀਨਾਂ ਬਚਾਉਣੀਆਂ, ਸਾਡੀਆਂ ਫਸਲਾਂ ਬਚਾਉਣੀਆਂ, ਨਸਲਾਂ ਬਚਾਉਣੀਆਂ, ਤਾਂ ਫਿਰ ਸਾਡੇ ਲਈ ਆਹ ਇੱਕੋ ਇੱਕ ਰਸਤਾ, ਸੰਘਰਸ਼ਾਂ ਦਾ ਰਸਤਾ। ਤਾਂ ਫਿਰ ਜੇ ਸੰਘਰਸ਼ਾਂ ਦੇ ਰਾਹ ਤੇ ਸਰਕਾਰ ਨੇ ਘੇਸਣ ਮਾਰੀ ਹੈ, ਤੇ ਸਾਨੂੰ ਉਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਪੈਣੇ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਪੰਜਾਬ ਹੈ, ਚਾਹੇ ਹਰਿਆਣਾ ਹੈ, ਸਾਰੇ ਸੂਬਿਆਂ ਦੇ ਵਿੱਚੋਂ ਹਾਲਾਤ ਪੈਦਾ ਕਰਨੇ ਪੈਣੇ ਆ ਸਾਨੂੰ। ਸਾਡੇ ਲੋਕਾਂ ਦੇ ਵਿੱਚ ਗੱਲ ਜਾਵੇ ਇਹ ਕਿ ਰਾਜ ਕਰਨ ਵਾਲੇ ਲੋਕ ਕਿਵੇਂ ਧੱਕਾ ਕਰਦੇ ਆ ਕਿਰਤੀ ਲੋਕਾਂ ਦੇ ਨਾਲ। ਰਾਜ ਕਰਨ ਵਾਲੇ ਲੋਕ ਜਿਹੜੇ ਸਾਡੀਆਂ ਸੱਥਾਂ ਵਿੱਚ ਆਉਣਾ, ਜਿਹਨੇ ਚੋਣਾਂ ਦੇ ਸਮੇਂ ਹੈ ਤੇ ਚੋਣਾਂ ਦੇ ਸਮਿਆਂ ਦੌਰਾਨ ਸਾਡੀ ਖੱਜਲ ਖੁਆਰੀ ਰੇਲ ਦੀਆਂ ਲਾਈਨਾਂ ਦੇ ਉੱਤੇ ਬਿਠਾ ਕੇ ਕੀਤੀ ਹੋਈ ਹੈ, ਸਾਡੀ ਸੁਣਵਾਈ ਨਹੀਂ ਕਰ ਰਹੀਆਂ, ਤੇ ਚੋਣਾਂ ਦੇ ਦੌਰਾਨ ਵਿੱਚ ਇਹ ਹਾਲਾਤ ਪੈਦਾ ਕੀਤੇ ਜਾ ਰਹੇ ਹੈ, ਤਾਂ ਫਿਰ ਸਾਨੂੰ ਹੋਰ ਵੱਡਾ ਸਬਰ, ਹੋਰ ਵੱਡਾ ਸਿਦਕ ਤੇ ਹੋਰ ਵੱਡੇ ਸਿਰ ਦੀ ਲੋੜ ਹੈ। ਉਹ ਸਾਨੂੰ ਦੱਸ ਕੇ ਗਏ ਹੈ ਸਾਡੇ ਗਦਰੀ ਬਾਬੇ ਭਗਤ ਸਰਾਭੇ, ਸਾਡੇ ਗੁਰੂ ਸਾਹਿਬਾਨ ਸਾਨੂੰ ਦੱਸ ਕੇ ਗਏ ਆ ਉਹ ਰਸਤਾ। ਇਸ ਰਸਤੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਭਰਾਵੋ। ਵਧਾਈ ਦੀਆਂ ਪਾਤਰ ਹੈ ਸਾਡੀਆਂ ਮਾਤਾਵਾਂ ਭੈਣਾਂ, ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਆਂ ਤੇ ਸ਼ਾਮਲ ਰਹਿਣਾ ਵੀ ਹੈ। ਜਾਣੀ ਅਸੀਂ ਮਨ ਬਣਾਈਏ ਇਸ ਗੱਲ ਦਾ ਕਿ ਆਹ ਦੋ ਚਾਰ ਦਿਨਾਂ ਦੇ ਵਿੱਚ ਸਾਡੀ ਫਸਲ ਸਾਂਭੀ ਜਾਣੀ ਹੈ, ਉਸ ਤੋਂ ਬਾਅਦ ਦੇ ਵਿੱਚ ਅਸੀਂ ਇਕੱਲੇ ਇਕੱਲੇ ਬੰਦੇ ਤੇ ਸਾਡੇ ਤੇ ਜ਼ਿੰਮੇਵਾਰੀ ਆਉਂਦੀ ਹੈ। ਅਸੀਂ ਇਹ ਪ੍ਰਚਾਰ ਲੈ ਕੇ ਜਾਈਏ ਸਾਡੇ ਪਿੰਡਾਂ ਦੀਆਂ ਸੱਥਾਂ 'ਚ, ਗੁਰੂ ਘਰਾਂ ਦੇ ਵਿੱਚੋਂ ਅਨਾਊਂਸਮੈਂਟਾਂ ਕਰੀਏ ਕਿ ਸਰਕਾਰ ਕੇਂਦਰ ਦੀ, ਹਰਿਆਣੇ ਦੀ, ਪੰਜਾਬ ਦੀ ਸਾਡੇ ਸਮੁੱਚੇ ਮਿਹਨਤਕਸ਼ ਲੋਕਾਂ ਦੇ ਨਾਲ ਵੱਡਾ ਧੱਕਾ ਕਰਨ ਤੇ ਲੱਗੀਆਂ ਹੋਈਆਂ। ਆਪਣੀ ਕੱਲ੍ਹ ਨੂੰ ਹਰਿਆਣੇ ਦੇ ਵਿੱਚ ਵੱਡਾ ਪ੍ਰੋਗਰਾਮ ਹੈ ਆਪਣੇ ਫੋਰਮਾਂ ਵੱਲੋਂ ਖਾਪ ਆਪਾਂ ਉੱਥੇ ਪੰਚਾਇਤ ਹੈ, ਵੱਡਾ ਇਕੱਠ ਹੋਣਾ, ਉੱਥੇ ਅਗਲੇ ਫੈਸਲੇ ਵੀ ਹੋਣੇ ਆ ਤੇ ਉਧਰਲੇ ਪਾਸੇ ਵੀ ਲੋਕਾਂ ਦੀ ਨਜ਼ਰ ਲੱਗੀ ਹੋਈ ਹੈ। ਜਾਣੀ ਇਹ ਹਾਲਾਤ ਆਪਾਂ ਹੋਰ ਬਣਾਉਣੇ ਆ। ਮੇਰਾ ਕਹਿਣ ਤੋਂ ਮਤਲਬ ਇਹ ਕਿ ਜੇ ਸਰਕਾਰ ਆਹ ਰੇਲ ਦੀ ਲਾਈਨ ਤੇ ਬੈਠਿਆਂ ਤੋਂ ਘੇਸਲ ਮਾਰੀ ਬੈਠੀ ਹੈ, ਚੁੱਪ ਵੱਟੀ ਬੈਠੀ ਹੈ, ਜਿੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ ਤੇ ਹਾਲਾਤ ਇਹ ਬਣਾਉਣ ਲੱਗੀ ਹੋਈ ਹੈ ਪੰਜਾਬ ਦੀ ਸਰਕਾਰ ਕਿ ਆਹ ਜਿਹੜੇ ਰੇਲ ਦੀਆਂ ਲਾਈਨਾਂ ਤੇ ਬੈਠੇ ਐ, ਇਹਨਾਂ ਦੀ ਗੱਲ ਵਾਜਬ ਨਹੀਂ। ਉਹ ਅੰਦਰ ਖਾਤੇ ਪ੍ਰਚਾਰ ਕਰ ਰਹੇ ਐ ਕਿ ਮਸਲਾ ਹਰਿਆਣੇ ਦਾ ਤੇ ਇਹ ਪੰਜਾਬ ਦੇ ਵਿੱਚ ਰੇਲ ਰੋਕੀ ਬੈਠੇ ਐ, ਲੋਕਾਂ ਨੂੰ ਸਾਡੇ ਵਿਰੁੱਧ ਕਰਨ ਤੇ ਲੱਗੇ ਹੋਏ ਐ। ਤੇ ਅਸੀਂ ਗੱਲ ਸਾਫ਼ ਕਰਨੀ ਚਾਹੁੰਦੇ ਆ ਪੰਜਾਬ ਸਰਕਾਰ ਨੂੰ, ਤੁਸੀਂ ਜਿੰਨੇ ਭਰਮ ਪਹਿਲਾਂ ਮਨ ਵਿੱਚ ਪਾਲੇ ਐ, ਤੁਹਾਡੇ ਉਹ ਚਕਨਾ ਚੂਰ ਹੋਏ ਐ। ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਆਹ ਭਰਮ ਪਾਲ ਰਹੇ ਹੋ, ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਇਹ ਤੁਹਾਡੇ ਭਰਮ ਦਾ ਅਸੀਂ ਪਰਦਾ ਚਾਕ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਦੱਸਣਾ ਕਿ ਲੋਕ ਕਿਹਦੇ ਵੱਲ ਖੜੇ ਐ, ਅਸੀਂ ਦੱਸਣਾ ਵੀ ਲੋਕ ਤੁਹਾਡੀ ਸੁਣਦੇ ਐ ਜਾਂ ਸੱਚੇ ਸੁੱਚੇ ਸੰਘਰਸ਼ੀ ਲੋਕਾਂ ਦੀ ਸੁਣਦੇ ਐ। ਤੁਸੀਂ ਜ਼ਬਰ ਕਰਨਾ, ਉਹ ਜ਼ਬਰ ਕਰੋ, ਹੋਰ ਜ਼ਬਰ ਕਰੋ, ਤੇ ਜ਼ਬਰ ਦੇ ਵਿੱਚੋਂ ਇੱਕ ਲਾਟ ਨਿਕਲਦੀ ਹੁੰਦੀ ਹੈ ਸਾਡੇ ਸਮੁੱਚੇ ਲੋਕਾਂ ਦੀ, ਉਹ ਲਾਟ ਤਬਾਹ ਕਰਦੀ ਹੁੰਦੀ ਹੈ ਤੁਹਾਡੇ ਰਾਜ ਭਾਗ। ਉਹ ਲਾਟ ਨਹੀਂ ਤੁਹਾਤੋਂ ਸਾਂਭੀ ਜਾਣੀ। ਇਸ ਕਰਕੇ ਸਾਡੀ ਚੇਤਾਵਨੀ ਉਹਨਾਂ ਸਰਕਾਰਾਂ ਨੂੰ ਕਿ ਸਮਾਂ ਰਹਿੰਦਿਆਂ ਸਾਡੇ ਨੌਜਵਾਨਾਂ ਦੀ ਰਿਹਾਈ ਕੀਤੀ ਜਾਵੇ। ਉਹ ਹਾਲਾਤ ਨਾ ਪੈਦਾ ਹੋਣ ਦਿਓ ਜਿਹੜੇ ਇਸ ਧਰਤੀ ਦੇ ਉੱਤੇ ਜਿਹਦੇ ਸਿੱਟੇ ਤੁਹਾਨੂੰ ਭੁਗਤਣੇ ਪੈਣ ਤੇ ਵੱਡੀ ਪੱਧਰ ਤੇ ਅਸੀਂ ਲੋਕ ਉਹ ਕਰਨ ਨੂੰ ਮਜਬੂਰ ਹੋਈਏ। ਸਰਕਾਰ ਨੂੰ ਕੰਧ ਤੇ ਲਿਖਿਆ ਸਰਕਾਰ ਨੂੰ ਪੜ੍ਹਨਾ ਚਾਹੀਦਾ, ਹਾਲਾਤਾਂ ਤੇ ਜਾਇਜ਼ੇ ਉਹਨਾਂ ਨੂੰ ਲੈਣੇ ਚਾਹੀਦੇ ਕਿ ਹਾਲਾਤ ਚਾਹੁੰਦੇ ਕੀ ਹੈ, ਹਾਲਾਤ ਕਿੱਧਰ ਜਾ ਰਹੇ ਹੈ। ਆਹ ਲੋਕਾਂ ਤੋਂ ਵੱਡਾ ਲੋਕਤੰਤਰ ਨਹੀਂ ਕੋਈ। ਭਰਮ ਪਾਲਦੇ ਹੋਵੋਗੇ ਤੁਸੀਂ ਵੀ ਕੋਈ ਲੋਕਤੰਤਰ ਵੱਖਰਾ ਹੁੰਦਾ ਹੈ। ਅਸੀਂ ਨਹੀਂ ਸਮਝਦੇ ਵੀ ਤੁਹਾਡਾ ਲੋਕਤੰਤਰ ਲੋਕਤੰਤਰ ਹੈ। ਜਿਹੜਾ ਲੋਕਤੰਤਰ ਲੋਕਾਂ ਨੂੰ ਇਨਸਾਫ ਨਾ ਦੇਵੇ, ਲੋਕਾਂ ਦੀ ਖੱਲ ਪਿੱਟੇ, ਉਹ ਜੋਕਤੰਤਰ ਹੁੰਦਾ। ਜੋਕਤੰਤਰ ਪਚੱਤਰ ਸਾਲ ਹੋ ਗਏ ਇਹ ਜੋਕਤੰਤਰ ਸਾਡੇ ਹੱਡਾਂ ਨੂੰ ਚੰਬੜਿਆ ਹੋਇਆ ਹੈ। ਇਹ ਜੋਕਤੰਤਰ ਦੇ ਤਹਿਤ ਵੱਡੀ ਪੱਧਰ ਤੇ ਰਾਜ ਕਰਨ ਵਾਲੇ ਲੋਕਾਂ ਨੇ ਆਪਦੀਆਂ ਪ੍ਰਾਪਰਟੀਆਂ ਬਣਾਈਆਂ, ਪੁੱਤ ਪੋਤਿਆਂ ਦੀਆਂ ਪ੍ਰਾਪਰਟੀਆਂ ਬਣਾਈਆਂ। ਤੇ ਅਸੀਂ ਸਾਡੀਆਂ ਭਰਾਵੋ ਸਾਡੇ ਹੱਥਾਂ ਦੇ ਵਿੱਚੋਂ ਸਾਡੀ ਕਿਰਤ ਚੁੰਡੀ ਹੈ ਮਿਹਨਤ ਕਰਨ ਵਾਲੇ ਲੋਕਾਂ ਦੇ। ਇਸ ਕਰਕੇ ਆਹ ਸਮੇਂ ਦੇ ਵਿੱਚ ਸਾਡੇ ਵਾਸਤੇ ਇੱਕੋ ਸੱਦਾ ਹੈ ਸਾਡੇ ਕਿਸਾਨ ਵੀਰਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ, ਕਿ ਸਰਕਾਰ ਚਾਹੁੰਦੀ ਹੈ ਵੀ ਇਹ ਅੱਕ ਜਾਣ, ਸਰਕਾਰ ਚਾਹੁੰਦੀ ਹੈ ਵੀ ਇਹ ਥੱਕ ਜਾਣ, ਪਰ ਅਸੀਂ ਹੌਸਲਾ ਲੈ ਕੇ ਜਾਈਏ। ਅਸੀਂ ਨਾ ਕਦੇ ਅੱਕੇ ਆ, ਨਾ ਕਦੇ ਥੱਕੇ ਆ, ਤੇ ਨਾ ਤੁਸੀਂ ਸਾਨੂੰ ਅਕਾ ਸਕਦੇ ਹੋ, ਨਾ ਥਕਾ ਸਕਦੇ ਹੋ। ਜਿੰਨਾ ਸਬਰ ਪਰਖਣਾ ਪਰਖ ਲਓ, ਤੇ ਤੁਸੀਂ ਥੁੱਕ ਕੇ ਚੱਟਦੇ ਹੁੰਦੇ ਹੋ, ਤੁਹਾਨੂੰ ਥੁੱਕ ਕੇ ਚੱਟਣਾ ਪੈਣਾ ਤੇ ਸਾਡੇ ਨੌਜਵਾਨ ਬਿਨਾਂ ਸ਼ਰਤ ਰਿਹਾਈ ਕਰਨੀ ਪੈਣੀ ਉਹਨਾਂ ਦੀ। ਓਨੀ ਦੇਰ ਤੱਕ ਸਾਡੇ ਸੰਘਰਸ਼ ਚੱਲਣੇ ਐ, ਸੰਘਰਸ਼ ਨਹੀਂ ਚੱਲਣੇ, ਹੋਰ ਵਧਣੇ ਐ। ਹੋਰ ਲਾਟ ਦੀ ਤਰ੍ਹਾਂ ਪੰਜਾਬ ਦੇ ਵਿੱਚ, ਸਾਡੇ ਹਰਿਆਣੇ ਦੇ ਵਿੱਚ, ਹੋਰ ਸੂਬਿਆਂ ਦੇ ਵਿੱਚ ਕਿਸਾਨ ਇਸੇ ਤਰ੍ਹਾਂ ਰੇਲਵੇ ਲਾਈਨਾਂ ਤੇ ਉਤਰਨਗੇ, ਤੁਹਾਡੇ ਭਰਮ ਭੁਲੇਖੇ ਦੂਰ ਹੋਣਗੇ। ਤੁਸੀਂ ਮਨ ਬਣਾ ਲਿਓ, ਫੈਸਲਾ ਕਰ ਲਿਓ ਬਈ ਸਾਡੇ ਆਹ ਸਮੁੱਚੇ ਮਿਹਨਤਕਸ਼ ਲੋਕਾਂ ਨੂੰ ਕਿਹੜੇ ਹੱਥੀਂ ਲੈਣਾ, ਉਹ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਹੈ। ਇਸ ਕਰਕੇ ਅਸੀਂ ਮਨ ਬਣਾ ਚੁੱਕੇ ਹਾਂ ਕਿ ਕੁਛ ਮਰਜ਼ੀ ਹੋ ਜੇ, ਸਾਨੂੰ ਜੇਲ੍ਹਾਂ ਮਿਲਣ, ਸਾਨੂੰ ਡਾਂਗਾਂ ਮਿਲਣ, ਸਾਨੂੰ ਗੋਲੀਆਂ ਮਿਲਣ, ਇੱਕ ਇੰਚ ਵੀ ਪਿੱਛੇ ਨਹੀਂ ਅਸੀਂ ਹਟਦੇ। ਸਾਡੇ ਦੋਏ ਫੋਰਮਾਂ ਦਾ ਫੈਸਲਾ ਹੈ, ਇਹ ਸਾਡੇ ਦੋਏ ਫੋਰਮਾਂ ਦਾ ਫੈਸਲਾ ਹੈ। ਇਸ ਕਰਕੇ ਸਰਕਾਰ ਦੇ ਕੰਨ ਹੈ, ਸਮਾਂ ਹੈ, ਵਕਤ ਹੈ ਤੇ ਸਮੇਂ ਦੀ ਨਜ਼ਾਕਤ ਨੂੰ ਪਛਾਣੇ ਕੇਂਦਰ ਦੀ ਸਰਕਾਰ, ਹਰਿਆਣਾ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ। ਅਸੀਂ ਆਪਣੇ ਹੱਕ ਲੈਣ ਜਾਣਦੇ ਹਾਂ, ਉਹ ਹੱਕ ਅਸੀਂ ਆਪਦੇ ਏਕੇ ਨਾਲ ਲੈਣੇ ਆ, ਉਹ ਹੱਕ ਅਸੀਂ ਸਾਡੀਆਂ ਮਾਤਾਵਾਂ ਭੈਣਾਂ ਦੇ ਏਕੇ ਨਾਲ ਲੈਣੇ ਆ। ਇਹਨਾਂ ਗੱਲਾਂ ਨਾਲੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਨਾਅਰਾ ਲਾ ਕੇ ਮੈਂ ਆਪਣੀ ਜਗ੍ਹਾ ਲਊਂਗਾ। ਨਾਅਰੇ ਦਾ ਜਵਾਬ ਸਾਰੀਆਂ ਸਾਰੀਆਂ ਮਾਤਾਵਾਂ ਭੈਣਾਂ ਨੇ ਜ਼ੋਰ ਸ਼ੋਰ ਨਾਲ ਦੇਣਾ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਏਕਤਾ ਜਿੰਦਾਬਾਦ! ਲੋਕਾਂ ਤੇ ਜ਼ਬਰ ਕਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।